ਲੋ, ਇੱਕ ਪਾਸੇ ਤਾਂ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ 22 ਫਰਵਰੀ ਨੂੰ ਇੱਕ ਵੱਡੀ ਤੇ ਅਹਿਮ ਮੀਟਿੰਗ ਹੋਣ ਜਾ ਰਹੀ ਆ, ਪਰ ਉਸ ਵੱਡੀ ਤੇ ਅਹਿਮ ਮੀਟਿੰਗ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਫਿਰ ਸੱਦ ਲਿਆ ਵੱਡਾ ਇਕੱਠ। ਆਖਰ ਇਸ ਇਕੱਠ ਨੂੰ ਸੱਦਣ ਦੇ ਪਿੱਛੇ ਸਰਵਣ ਸਿੰਘ ਪੰਧੇਰ ਦਾ ਮਕਸਦ ਕੀ ਹੈ? ਸਰਕਾਰ ਨੂੰ ਸਿੱਧੀ ਚੇਤਾਵਨੀ ਵੀ ਦੇ ਦਿੱਤੀ ਆ। ਇੱਕ ਮੀਟਿੰਗ ਹੋ ਚੁੱਕੀ, ਦੂਜੀ ਮੀਟਿੰਗ ਦੇ ਲਈ ਤਿਆਰੀਆਂ ਤਾਂ ਕਰ ਰਹੇ ਨੇ, ਪਰ ਉਹਨਾਂ ਤਿਆਰੀਆਂ ਤੋਂ ਪਹਿਲਾਂ ਅਜਿਹਾ ਪਲਾਨ ਬਣਾ ਲਿਆ, ਅਜਿਹੀ ਰਣਨੀਤੀ ਉਲੀਕ ਦਿੱਤੀ, ਜੇ ਹੁਣ ਮੀਟਿੰਗ ਦੇ ਵਿੱਚ ਕੁਝ ਨਾ ਨਿਕਲਿਆ ਫਿਰ ਤਾਂ ਵੱਡਾ ਕਹਿੰਦੇ ਧਮਾਕਾ ਹੀ ਹੋਊ। ਤਾਂ ਸਰਵਣ ਸਿੰਘ ਪੰਧੇਰ ਨੇ ਇਕੱਠ ਸੱਦਿਆ, ਕੀ ਅਪੀਲ ਕੀਤੀ, ਕੀ ਤਿਆਰੀਆਂ ਕੀਤੀਆਂ ਨੇ ਸਰਵਣ ਸਿੰਘ ਪੰਧੇਰ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ। 359 ਦਿਨ ਹੋ ਗਏ ਇਸ ਮੋਰਚੇ ਨੂੰ ਚੱਲਦਿਆਂ ਹੋਇਆਂ, ਔਰ ਅਸੀਂ ਲੋਕਾਂ ਨੂੰ ਕਹਿਣਾ ਚਾਹਾਂਗੇ, ਜੇ ਇਹ ਅਗਲੀ ਗੱਲਬਾਤ ਦੇ ਵਿੱਚ ਮਸਲੇ ਹੱਲ ਅਸੀਂ ਕਰਾਉਣਾ ਚਾਹੁੰਦੇ ਹਾਂ, ਜਿੱਧਰ ਨੂੰ ਵਧਿਆ ਜਾ ਰਿਹਾ, ਤੇ ਹਰੇਕ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਇੱਕ ਟਰੈਕਟਰ ਟਰਾਲੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਆਓ। ਮੁਲਾਜ਼ਮਾਂ ਨੂੰ ਕਹਿੰਦੇ ਹੁੰਦੇ ਆ ਵੀ ਜਿੱਦਣ ਸ਼ਨੀਚਰ ਐਤਵਾਰ ਛੁੱਟੀ ਹੋਵੇ, ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਿਆ ਕਰੋ। ਲੋਕਾਂ ਦੇ ਦਬਾਅ ਹੇਠ ਹੀ ਅਸਲ ਫੈਸਲੇ ਹੁੰਦੇ ਹੁੰਦੇ। ਇਸ ਕਰਕੇ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਮਨਾਈ ਜਾਣੀ ਆ, ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਇਹ ਬਾਰਡਰਾਂ ਤੇ ਪਹੁੰਚਿਆ ਜਾਣਾ ਚਾਹੀਦਾ। ਇਹਦੇ ਨਾਲ ਦੀ ਨਾਲ 25 ਨੂੰ ਜਿਹੜਾ ਆਪਣਾ ਦਿੱਲੀ ਕੂਚ ਕਰਨਾ ਵਾ, ਉਹ ਵੀ ਹੈਗਾ ਵਾ, ਉਹਦੀ ਵੀ ਤਿਆਰੀ ਜਿਹੜੀਆਂ ਸਾਰੀਆਂ ਜਥੇਬੰਦੀਆਂ ਜ਼ੋਰ ਸ਼ੋਰ ਨਾਲ ਆਪਣੇ ਪੱਧਰ ਤੇ ਕਰਨ। ਅਸੀਂ ਵੇਖ ਰਹੇ ਹਾਂ ਜਿਵੇਂ ਲੰਬੀ ਟਰਾਂਸਮਿਸ਼ਨ ਆੜਾ ਬਾਹਰੋਂ ਨੌਜਵਾਨਾਂ ਨੂੰ ਡਿਪੋਰਟ ਕਰਕੇ ਭੇਜਿਆ ਗਿਆ ਵਾ, ਇਹਦੇ ਵਿੱਚ ਸਾਰੇ ਮੁਲਕ ਦੇ ਨੌਜਵਾਨ ਹੈਗੇ ਆ ਜਿਹੜੇ ਬੇਰੁਜ਼ਗਾਰੀ ਕਰਕੇ ਅਨਲੀਗਲ ਢੰਗ ਨਾਲ ਅਮਰੀਕਾ ਵਿੱਚ ਗਏ ਸੀਗੇ। ਦੁੱਖ ਦੀ ਗੱਲ ਆ, 56 ਇੰਚ ਦਾ ਸੀਨਾ ਇੱਕ ਵਾਰੀ ਵੀ ਅਮਰੀਕਾ ਨੂੰ ਇਹ ਨਾ ਕਹਿ ਸਕਿਆ ਵੀ ਤੁਹਾਨੂੰ ਇਸ ਤਰੀਕੇ ਨਾਲ ਸਾਡੇ ਨਾਗਰਿਕਾਂ ਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ, ਜਾਂ ਇਹ ਕਹਿ ਦਿੰਦੇ ਵੀ ਅਸੀਂ ਆਪਣੇ ਨਾਗਰਿਕਾਂ ਨੂੰ ਆਪਣੇ ਜਹਾਜ਼ 'ਚ ਜਾ ਕੇ ਲੈ ਕੇ ਆਵਾਂਗੇ। ਉਹਨਾਂ ਨੇ ਇੱਕ ਵਾਰੀ ਵੀ ਜਿਹੜੀ ਕੌਮਾਂਤਰੀ ਮਾਨਵ ਅਧਿਕਾਰਾਂ ਦੀ ਗੱਲ ਨਹੀਂ ਕੀਤੀ ਹੈਗੀ, ਜੋ ਅਸੀਂ ਸਮਝਦੇ ਹਾਂ। ਇਹ ਤੋਂ ਗਾਹਾਂ ਅੰਮ੍ਰਿਤਸਰ ਏਅਰਪੋਰਟ ਤੇ ਜਿਵੇਂ ਰਵਨੀਤ ਬਿੱਟੂ ਬੋਲਦਾ, ਕੇਂਦਰੀ ਰਾਜ ਮੰਤਰੀ ਰੇਲਵੇ ਦਾ, ਭਈ ਇਹ ਜਿਹੜਾ ਪੰਜਾਬ ਦੀ ਸਰਕਾਰ ਆ, ਇਹ ਨਾਕਾਮਯਾਬ ਰਹੀ ਆ ਏਜੰਟਾਂ ਨੂੰ ਠੱਗੀ ਮਾਰਨ ਤੋਂ। ਤੇ ਮੈਂ ਕਹਿੰਦਾ ਵੀ ਗੁਜਰਾਤ ਦੇ ਵਿੱਚ ਕਿਹੜਾ ਕਾਮਯਾਬ ਰਹਿ ਗਈ ਜਿੱਥੇ ਡਬਲ ਇੰਜਣ ਵਾਲੀ ਸਰਕਾਰ ਆ, ਹਰਿਆਣੇ ਵਿੱਚ ਕਿਹੜਾ ਕਾਮਯਾਬ ਗਈ, ਬਾਕੀ ਪੂਰੇ ਦੇਸ਼ ਦੇ ਵਿੱਚ ਵੀ। ਹਾਂ, ਸੱਚ ਤਾਂ ਇਹ ਆ ਵੀ ਕੇਂਦਰ ਦੀ ਸਰਕਾਰ ਹੋਵੇ ਚਾਹੇ ਸੂਬੇ ਦੀਆਂ ਸਰਕਾਰਾਂ ਹੋਣ, ਆਹ ਜਿਹੜੇ ਏਜੰਟ ਠੱਗੀਆਂ ਮਾਰਦੇ ਆ, ਇਹਨਾਂ ਨਾਲ ਨਿਪਟਣ ਦੇ ਵਿੱਚ ਨਾਕਾਮਯਾਬ ਰਹੀ ਆ। ਇਹਨਾਂ ਦੇ ਖਿਲਾਫ ਕੇਂਦਰ ਦੇ ਵਿੱਚ ਵੀ ਤੇ ਸੂਬਿਆਂ ਦੇ ਵਿੱਚ ਵੀ ਸਖਤ ਕਾਨੂੰਨ ਆਉਣੇ ਚਾਹੀਦੇ ਆ, ਜਿੰਨੀਆਂ ਠੱਗੀਆਂ ਮਾਰੀਆਂ ਨੌਜਵਾਨਾਂ ਨਾਲ। ਔਰ ਕੇਂਦਰ ਨੂੰ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ ਇਹਨਾਂ ਨੌਜਵਾਨਾਂ ਦੀ ਜਿਹੜਾ ਨੁਕਸਾਨ ਹੋ ਗਿਆ, ਆਰਥਿਕ ਭਰਪਾਈ ਕਰਨੀ ਚਾਹੀਦੀ ਆ। ਇਹਦੇ ਨਾਲ ਦੀ ਨਾਲ ਜਿਹੜਾ ਕੱਲ ਨਵੀਂ ਦਿੱਲੀ ਰੇਲਵੇ ਦੇ ਵਿੱਚ ਹਾਦਸਾ ਹੋਇਆ ਵਾ, ਜਿਸ 'ਚ 18 ਨਾਗਰਿਕ ਮਾਰੇ ਗਏ, ਰਵਨੀਤ ਬਿੱਟੂ ਜੀ ਤੁਸੀਂ ਵੀ ਜੇ ਉਹਦੇ ਮੰਤਰਾਲੇ ਦੇ ਵਿੱਚ। ਇਹ ਤੋਂ ਬਾਅਦ ਕੁੰਭ ਦੇ ਵਿੱਚ ਭਗਦੜ ਹੋਈ, ਜਿੰਨਾ ਵੀ ਪਰਿਵਾਰਾਂ ਦੇ ਜੀ ਚਲੇ ਗਏ ਉਹਨਾਂ ਪਰਿਵਾਰਾਂ ਨਾਲ ਅਸੀਂ ਦੁੱਖ ਸਾਂਝਾ ਕਰਦੇ, ਸੰਵੇਦਨਾ ਸਾਡੀ। ਔਰ ਇਹ ਤੋਂ ਗਾਹਾਂ ਕਹਿੰਦੇ ਆ ਵੀ ਇੱਥੇ ਰਾਜਨੀਤੀ ਕਰਨ ਦੀ ਬਜਾਏ ਭਾਰਤ ਸਰਕਾਰ ਮੰਨੇ ਉਹਦੀ ਰੇਲ ਦੀ ਵਿਵਸਥਾ, ਉਹਦੀ ਕੁੰਭ ਮੇਲੇ ਦੀ ਵਿਵਸਥਾ ਠੀਕ ਨਹੀਂ ਹੈਗੀ, ਅਰੇ ਬਾਰ-ਬਾਰ ਹੋ ਰਿਹਾ ਹੈਗਾ ਵਾ। ਔਰ ਇਸ ਕਰਕੇ ਚਾਹੇ ਨੌਜਵਾਨ ਆ ਰਹੇ ਨੇ ਡਿਪੋਰਟ ਹੋ ਕੇ ਭਾਰਤ ਵਿੱਚ, ਚਾਹੇ ਰੇਲਵੇ ਵਾਲਾ ਮੁੱਦਾ ਹੈਗਾ, ਇਹਦਾ ਸਿਆਸੀਕਰਨ ਨਾ ਕੀਤਾ ਜਾਵੇ, ਇਹ ਗਾਹਾਂ ਨਾ ਵਾਪਰੇ। ਔਰ ਜਿਹੜੇ ਨੌਜਵਾਨ ਆ ਰਹੇ ਆ ਦੱਸਦੇ ਆ ਵੀ ਭਾਰਤ ਵਿੱਚ ਸਭ ਤੋਂ ਵੱਡੀ ਬੇਰੁਜ਼ਗਾਰੀ ਆ, ਸੂਬਿਆਂ ਵਿੱਚ ਵੀ ਬੇਰੁਜ਼ਗਾਰੀ ਹੈਗੀ ਆ। ਬੇਰੁਜ਼ਗਾਰੀ ਦਾ ਹੱਲ ਕਰਨ ਵਾਸਤੇ ਖੇਤੀ ਸੈਕਟਰ ਦੇ ਮਸਲੇ ਹੱਲ ਕਰਨੇ ਪੈਣੇ ਆ। ਅੱਜ ਵੀ ਸਰਕਾਰ ਦੀਆਂ ਰਿਪੋਰਟਾਂ ਅਨੁਸਾਰ 45% ਅਸੀਂ ਰੁਜ਼ਗਾਰ ਦੇ ਰਹੇ ਹਾਂ ਖੇਤੀ ਸੈਕਟਰ ਦੇ ਵਿੱਚੋਂ, ਔਰ ਖੇਤੀ ਸੈਕਟਰ ਨੂੰ ਮਾਰਿਆ ਜਾ ਰਿਹਾ। ਇਸ ਕਰਕੇ ਕਹਿੰਦੇ ਆ ਵੀ ਅਗਲੀ ਮੀਟਿੰਗ ਦੇ ਵਿੱਚ ਕੇਂਦਰ ਠੋਸ ਫੈਸਲਾ ਕਰਕੇ ਆਵੇ ਤਾਂ ਜੋ ਖੇਤੀ ਸੈਕਟਰ ਨੂੰ ਲਾਹੇਮੰਦਾ ਕਰਕੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਜਿਹੜਾ ਵਾ ਉਹ ਦਿੱਤਾ ਜਾ ਸਕੇ। ਔਰ ਲੋਕਾਂ ਨੂੰ ਬੇਨਤੀ ਆ ਵੀ ਤੁਹਾਡਾ ਧੰਨਵਾਦੀ ਆ, ਇਸ ਮੋਰਚੇ ਨੂੰ 1 ਸਾਲ ਪੂਰਾ ਕਰਦੇ ਹੁਣ ਵੀ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਣ ਦੀ ਅਪੀਲ ਕਰਦੇ ਆ। ਧੰਨਵਾਦ।
ਤੁਸੀਂ ਸੁਣਿਆ ਕਿਸਾਨ ਲੀਡਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਆਖ ਦਿੱਤਾ ਕਿ ਮੀਟਿੰਗ ਤਾਂ ਚੱਲ ਰਹੀ ਆ, ਮੀਟਿੰਗ ਦਾ ਦੌਰ ਤਾਂ ਚੱਲ ਰਿਹਾ, ਮੀਟਿੰਗਾਂ ਦਾ ਦੌਰ ਚੱਲ ਰਿਹਾ। ਇੱਕ ਮੀਟਿੰਗ ਹੋ ਚੁੱਕੀ ਆ, ਦੂਜੀ 22 ਫਰਵਰੀ ਨੂੰ ਆ। ਪਹਿਲੀ ਮੀਟਿੰਗ ਦੇ ਵਿੱਚ ਕੁਝ ਨਹੀਂ ਨਿਕਲਿਆ, ਪਰ ਦੂਜੀ ਮੀਟਿੰਗ ਦੇ ਵਿੱਚ ਕਹਿੰਦੇ ਆਸ ਬਹੁਤ ਆ। ਪਰ ਦੂਜੇ ਪਾਸੇ ਬਾਰਡਰਾਂ ਦੇ ਉੱਤੇ ਇਕੱਠ ਇਸ ਕਰਕੇ ਸੱਦਿਆ ਗਿਆ ਕਿਉਂਕਿ ਜੋ ਸ਼ਹੀਦ ਸ਼ੁਭਕਰਨ ਸਿੰਘ ਹੈ, 21 ਫਰਵਰੀ ਤੁਹਾਨੂੰ ਸਭ ਨੂੰ ਯਾਦ ਹੋਵੇਗਾ, 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਜਦੋਂ ਕਿਸਾਨ ਅੱਗੇ ਵੱਲ ਵਧਦੇ ਨੇ ਤਾਂ ਖਨੌਰੀ ਬਾਰਡਰ ਵਾਲੇ ਪਾਸੇ ਤੋਂ ਇੱਕ ਗੋਲੀ ਚੱਲਦੀ ਆ, ਜੋ ਕਿ ਇੱਕ ਨੌਜਵਾਨ ਸ਼ੁਭਕਰਨ ਸਿੰਘ ਸੀ ਜੋ ਸ਼ਹੀਦ ਹੋ ਗਿਆ। ਉਸ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹ ਵੱਡਾ ਇਕੱਠ ਰੱਖਿਆ ਗਿਆ। ਦੂਜੇ ਪਾਸੇ ਸਰਕਾਰਾਂ ਨੂੰ ਇਹ ਕਿਸਾਨਾਂ ਦੀ ਤਾਕਤ ਦਿਖਾਉਣ ਦੇ ਲਈ ਇਹ ਇਕੱਠ ਰੱਖਿਆ ਗਿਆ। ਆਖਰ ਕਦੋਂ ਤੱਕ ਕਿਸਾਨਾਂ ਦੀ ਜਿੱਤ ਹੁੰਦੀ ਆ, ਆਸਾਂ ਉਮੀਦਾਂ ਦੇ ਉੱਤੇ ਕਦੋਂ ਤੱਕ ਬੂਰ ਪੈਂਦਾ, ਇਹ ਦੇਖਣ ਵਾਲੀ ਗੱਲ ਰਹੇਗੀ।